P T C network ਦਾ ਖਾਸ ਧਾਰਮਿਕ ਨਜ਼ਰਾਨਾ Sikh Sargarmiyaan ਲੈ ਕੇ ਹਾਜ਼ਰ ਹਾਂ ਮੈਂ ਮਨਿੰਦਰ ਸਿੰਘ ਮੋਂਗਾ। ਇਸ ਵਿਸ਼ੇਸ਼ ਪ੍ਰੋਗਰਾਮ ਵਿੱਚ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਪੰਥ ਦੀ ਚੜ੍ਹਦੀ ਕਲਾ, ਗੁਰਦੁਆਰਾ ਸਾਹਿਬਾਨ ਦੀ ਸਾਂਭ ਸੰਭਾਲ ਅਤੇ ਪੰਥਕ ਪ੍ਰਚਾਰ ਪ੍ਰਸਾਰ ਹਿੱਤ ਕੀਤੇ ਜਾ ਰਹੇ ਸਮਾਜਿਕ ਅਤੇ ਧਾਰਮਿਕ ਕਾਰਜਾਂ ਨੂੰ ਸੰਗਤ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਜਾਂਦਾ ਹੈ ਅਤੇ ਇਸ ਦੇ ਨਾਲ ਹੀ ਪਾਵਨ ਪਵਿੱਤਰ ਦਿਹਾੜਿਆਂ ਦੀ ਇਤਿਹਾਸਿਕ ਮਹੱਤਤਾ ਆਪ ਜੀ ਨਾਲ ਸਾਂਝੀ ਕੀਤੀ ਜਾਂਦੀ ਹੈ। ਸੋ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਪੰਥਕ ਹਲਕੇ ਦੀਆਂ ਸਰਗਰਮੀਆਂ ਦੇ ਨਾਲ। ਸਭ ਤੋਂ ਪਹਿਲਾਂ ਗੱਲ ਕਰਾਂਗੇ ਛਿਹੱਤਰ ਵਰ੍ਹਿਆਂ ਦੀ ਬੀਬੀ ਭਜਨ ਕੌਰ ਦੇ ਬਾਰੇ, ਜੋ ਅੰਮ੍ਰਿਤਸਰ ਵਿਖੇ ਸਥਿਤ ਭਾਈ ਵੀਰ ਸਿੰਘ ਦੇ ਇਤਿਹਾਸਿਕ ਅਸਥਾਨ ਤੇ ਬਣੀ ਬਗੀਚੀ ਤੋਂ ਰੋਜ਼ਾਨਾ ਫੁੱਲਾਂ ਦੇ ਦੋ ਅਤੀ ਸੁੰਦਰ ਗੁਲਦਸਤੇ ਤਿਆਰ ਕਰਕੇ ਸਵੇਰੇ ਤਿੰਨ ਵਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਦੀ ਹੈ, ਜਿੱਥੇ ਫੁੱਲਾਂ ਦੇ ਗੁਲਦਸਤੇ ਹਰ ਰੋਜ਼ ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ ਸੁਸ਼ੋਭਿਤ ਕੀਤੇ ਜਾਂਦੇ ਨੇ। ਪੇਸ਼ ਹੈ ਸਾਡੀ ਖਾਸ ਰਿਪੋਰਟ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਮੇਸ਼ਾ ਸਭ ਤੋਂ ਅੱਗੇ ਫੁੱਲਾਂ ਦੇ ਦੋ ਅਤੀ ਸੁੰਦਰ ਗੁਲਦਸਤੇ ਦਿਖਾਈ ਦਿੰਦੇ ਨੇ। ਖਾਸ ਗੱਲ ਇਹ ਹੈ ਕਿ ਇਹ ਗੁਲਦਸਤੇ ਪੰਜਾਬੀ ਸਾਹਿਤ ਦੇ ਭੀਸ਼ਮ ਪਿਤਾਮਾ ਭਾਈ ਵੀਰ ਸਿੰਘ ਦੇ ਅੰਮ੍ਰਿਤਸਰ ਸਥਿਤ ਨਿਵਾਸ ਸਥਾਨ ਵਿਖੇ ਬਣੀ ਬਗੀਚੀ ਤੋਂ ਤਿਆਰ ਕੀਤੇ ਜਾਂਦੇ ਨੇ ਅਤੇ ਰੋਜ਼ਾਨਾ ਫੁੱਲਾਂ ਦੇ ਦੋ ਗੁਲਦਸਤੇ ਤਿਆਰ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੁਸ਼ੋਭਿਤ ਕੀਤੇ ਜਾਂਦੇ ਨੇ। ਭਾਈ ਵੀਰ ਸਿੰਘ ਵੱਲੋਂ ਅਨੇਕਾਂ ਵਰ੍ਹਿਆਂ ਪਹਿਲਾਂ ਇਸ ਦੀ ਸ਼ੁਰੂਆਤ ਕੀਤੀ ਗਈ ਸੀ, ਜੋ ਉਹਨਾਂ ਦੇ ਇਸ ਦੁਨੀਆ ਤੋਂ ਰੁਖਸਤ ਹੋਣ ਤੋਂ ਬਾਅਦ ਵੀ ਚੱਲ ਰਹੀ ਹੈ। ਪਹਿਲਾਂ ਉਹਨਾਂ ਦੀ ਧਰਮਪਤਨੀ ਵੱਲੋਂ ਇਹ ਸੇਵਾ ਜਾਰੀ ਰੱਖੀ ਗਈ, ਬਾਅਦ ਦੇ ਵਿੱਚ ਉਹਨਾਂ ਦੇ ਕਰੀਬੀ ਸਾਥਣ ਭਜਨ ਕੌਰ ਵੱਲੋਂ ਇਹ ਸੇਵਾ ਨਿਰੰਤਰ ਜਾਰੀ ਰੱਖੀ ਗਈ। ਅਨੇਕਾਂ ਮੁਸ਼ਕਲਾਂ ਦੇ ਬਾਵਜੂਦ ਵੀ ਛਿਹੱਤਰ ਸਾਲਾ ਬੀਬੀ ਭਜਨ ਕੌਰ ਰੋਜ਼ਾਨਾ ਸਵੇਰੇ ਤਿੰਨ ਵਜੇ ਫੁੱਲਾਂ ਦੇ ਗੁਲਦਸਤੇ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਦੇ ਨੇ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇਹ ਸੁਸ਼ੋਭਿਤ ਕੀਤੇ ਜਾਂਦੇ ਨੇ। ਭਾਵੇਂ ਕੋਰੋਨਾ ਕਾਲ ਦੌਰਾਨ ਸਾਰੀ ਦੁਨੀਆ ਦੀ ਰਫ਼ਤਾਰ ਨੂੰ ਬ੍ਰੇਕਾਂ ਲੱਗ ਗਈਆਂ ਸਨ, ਪਰ ਫਿਰ ਵੀ ਭਜਨ ਕੌਰ ਨੇ ਇਹ ਸੇਵਾ ਜਾਰੀ ਰੱਖੀ। ਇੱਥੋਂ ਤੱਕ ਕਿ ਉੱਨੀ ਸੌ ਚੁਰਾਸੀ ਵਿੱਚ ਜਦ ਭਾਰਤੀ ਸੈਨਾ ਨੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਮਲਾ ਕੀਤਾ ਸੀ ਤਾਂ ਵਰਦੀਆਂ ਗੋਲੀਆਂ ਵਿੱਚ ਵੀ ਇਹ ਸੇਵਾ ਜਾਰੀ ਰਹੀ ਸੀ।
ਸਾਡੀ ਇੱਥੇ ਪੋਸਟਿੰਗ ਤਾਂ ਉੱਨੀ ਸੌ ਚੁਰਾਸੀ 'ਚ ਹੋਈ ਆ, ਪਰ ਇੱਥੇ ਪਿਤਾ ਜੀ ਦੇ ਦਰ 'ਤੇ, ਅਸੀਂ ਪਿਤਾ ਜੀ ਹੀ ਕਹਿੰਦੇ ਹਾਂ ਸ਼ੁਰੂ ਤੋਂ ਹੀ ਭਾਈ ਵੀਰ ਸਿੰਘ ਜੀ ਨੂੰ। ਇੱਥੇ ਪਿਤਾ ਜੀ ਦੇ ਦਰ 'ਤੇ ਮੈਂ ਉੱਨੀ ਸੌ ਪਚਾਸੀ 'ਚ ਆਈ ਸੀ। ਮੈਨੂੰ ਭਾਈ ਸਾਹਿਬ ਭਾਈ ਪ੍ਰੇਮ ਸਿੰਘ ਇੱਥੇ ਲੈ ਕੇ ਆਏ ਸੀ। ਉਹਨਾਂ ਨੇ ਕਿਤੇ ਮੇਰਾ ਕੀਰਤਨ ਬਾਹਰ ਸੁਣਿਆ ਅਤੇ ਇੱਥੇ ਮੈਨੂੰ ਲੈ ਆਏ ਵੀ ਤੁਸੀਂ ਆਇਆ ਕਰੋ। ਅਤੇ ਮੈਨੂੰ ਸ਼ੌਕ ਸੀ ਬੜਾ ਪ੍ਰੀ ਕੀਰਤਨ ਦਾ।
ਉਹਨਾਂ ਨੇ ਮੈਨੂੰ ਇੱਥੇ ਲਿਆਂਦਾ। ਉਸ ਤੋਂ ਬਾਅਦ ਅਸੀਂ ਲਗਾਤਾਰ ਮੈਂ ਇੱਥੇ ਆ ਰਹੀ ਹਾਂ, ਮੈਂ ਮਿਸ ਨਹੀਂ ਕੀਤਾ। ਉੱਨੀ ਸੌ ਪਚਾਸੀ ਤੋਂ ਗੁਲਦਸਤੇ ਮੈਂ ਬੀਜੀ ਨਾਲ ਸ਼ੁਰੂ ਕੀਤੇ ਸੀ। ਫਿਰ ਥੋੜ੍ਹਾ ਬਹੁਤ ਵਿੱਚੋਂ ਜੇ ਜਾਂਦੇ ਸੀ ਬੱਚਿਆਂ ਕੋਲ ਤੇ ਛੁੱਟ ਜਾਂਦੇ ਸੀ। ਹੁਣ ਮੈਂ ਨਹੀਂ ਜਾਂਦੀ, ਜਾਣਾ ਛੱਡ ਦਿੱਤਾ। ਅਤੇ ਇਹ ਇਹ ਗੁਲਦਸਤੇ ਰੈਗੂਲਰ ਗੁਰੂ ਪਾਤਸ਼ਾਹ ਨੇ ਮਿਹਰ ਕਰਕੇ ਇਹ ਸੇਵਾ ਲੈਣੀ ਸ਼ੁਰੂ ਕੀਤੀ ਹੈ ਅਤੇ ਹੁਣ ਮੈਂ ਰੈਗੂਲਰ ਬੀਜੀ ਤੋਂ ਬਾਅਦ ਇਹ ਸੇਵਾ ਮੈਨੂੰ ਮਿਲੀ ਹੈ ਅਤੇ ਅਸੀਂ ਇੱਥੋਂ ਲੈ ਕੇ ਜਾਂਦੇ ਹਾਂ। ਚਾਹੇ ਚਾਹੇ ਤਾਂ ਪੁਲਿਸ ਜਿਹੜਾ ਇਹ ਹੋਇਆ ਸੀ ਉੱਨੀ ਸੌ ਚੁਰਾਸੀ ਵਿੱਚ, ਉਦੋਂ ਵੀ ਅਸੀਂ ਕੋਈ ਵੀ ਨਾਗਾ ਨਹੀਂ ਪਾਇਆ। ਉਦੋਂ ਸਾਨੂੰ ਜਾਣ ਨਹੀਂ ਸੀ ਦਿੰਦੇ, ਪਰ ਗੁਲਦਸਤੇ ਲੈ ਕੇ ਅਸੀਂ ਜਾਂਦੇ ਰਹੇ ਹਾਂ। ਮੈਂ ਜਾਂਦੀ ਰਹੀ ਹਾਂ। ਉਹ ਕਹਿੰਦੇ ਸੀ ਗੋਲੀ ਮਾਰ ਦੇਣੀ ਹੈ, ਮੈਂ ਕਿਹਾ ਜੀ ਮਾਰ ਦਿਓ ਤਾਂ ਮੈਂ ਪਹੁੰਚਾਉਣੇ ਹੀ ਪਹੁੰਚਾਉਣੇ ਆ।
ਜੀ, ਇਹ ਇਹ ਸੇਵਾ ਭਾਈ ਸਾਹਿਬ ਨੇ ਆਪ ਸ਼ੁਰੂ ਕੀਤੀ ਸੀ?
ਇਹ ਭਾਈ ਸਾਹਿਬ ਨੇ ਆਪ ਸ਼ੁਰੂ ਕੀਤੀ ਸੀ। ਪਹਿਲਾਂ ਉਹ ਆਪਣੇ ਬੱਘੀ ਦੇ ਵਿੱਚ ਵੱਡਾ ਇੱਕ ਗੁਲਦਸਤਾ ਇੱਕ ਲੈ ਕੇ, ਬੜਾ ਵੱਡਾ ਗੁਲਦਸਤਾ ਲੈ ਕੇ ਜਾਂਦੇ ਸਨ।
ਜੈਸੇ ਪੰਜ ਗੁਲਦਸਤੇ ਜਾਂਦੇ ਸੀ ਉਦੋਂ?
ਉਹ ਨਹੀਂ, ਪਹਿਲਾਂ ਉਹ ਆਪ ਇੱਕ ਲੈਂਦੇ ਸੀ, ਫਿਰ ਉਸ ਤੋਂ ਬਾਅਦ ਪੰਜ ਗੁਲਦਸਤੇ ਇਸ ਤਰ੍ਹਾਂ ਜਾਂਦੇ ਸੀ ਵੀ ਫੁੱਲ ਬੜੇ ਹੋ ਗਏ ਸਨ। ਅਤੇ ਅਸੀਂ ਡਾਕਟਰ ਸਾਹਿਬ ਨੇ ਬੜੀ ਸੇਵਾ ਇੱਥੇ ਕੀਤੀ, ਡਾਕਟਰ ਸੇਵਾ ਸਿੰਘ ਨੇ, ਅਤੇ ਪੰਜ ਗੁਲਦਸਤੇ ਫਿਰ ਜਾਣੇ ਸ਼ੁਰੂ ਹੋ ਗਏ। ਹੌਲੀ ਹੌਲੀ ਫੁੱਲ ਘੱਟਦੇ ਗਏ ਅਤੇ ਫਿਰ ਅਸੀਂ ਦੋ ਗੁਲਦਸਤੇ ਸ਼ੁਰੂ ਕੀਤੇ। ਹੁਣ ਦੋ ਗੁਲਦਸਤੇ ਜਾਂਦੇ ਨੇ। ਉਹ ਵੱਡੇ ਗੁਲ ਜਿਹੜੇ ਗੁਲਦਸਤੇ ਅੱਗੇ ਪਏ ਹੁੰਦੇ ਨੇ, ਉਹ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਨਾਲ ਭਾਈ ਸਾਹਿਬ ਦੇ ਦਰ ਤੋਂ ਹੀ ਜਾਂਦੇ ਨੇ। ਸਾਡੇ ਕੋਲ ਇੰਨੀ ਜ਼ਿਆਦਾ ਮਤਲਬ ਸਾਡੇ ਕੋਲ ਇਨਕਮ ਨਹੀਂ ਹੈ ਜਿਹਦੇ ਨਾਲ ਅਸੀਂ ਬਹੁਤ ਜ਼ਿਆਦਾ ਫੁੱਲ ਉਗਾ ਸਕੀਏ। ਫਿਰ ਵੀ ਕੋਸ਼ਿਸ਼ ਕਰੀਦੀ ਹੈ ਪੂਰੀ, ਕਿਉਂਕਿ ਸਾਡੇ ਕੋਲ ਕੋਈ ਹੈ ਨਹੀਂ ਕਿ ਕੋਈ ਵੀ ਮਤਲਬ ਇਨਕਮ ਸਾਡੇ ਕੋਲ ਹੈ ਨਹੀਂ, ਲੇਕਿਨ ਜਿੰਨੀ ਸਾਡੇ ਕੋਲ ਸੱਤਿਆ ਹੈ ਥੋੜ੍ਹੀ ਬਹੁਤ ਅਸੀਂ ਗੁਲਦੌਦੀ ਅਤੇ ਹੋਰ ਜਿਹੜੇ ਫੁੱਲ ਹੈ ਨਾ, ਉਹ ਜਿਹੜੇ ਉਗਾ ਕੇ ਲੈ ਜਾਈਦਾ। ਸਾਨੂੰ ਕੋਈ ਇਨਕਮ ਨਹੀਂ ਹੈ। ਸਵੇਰੇ ਤਕਰੀਬਨ ਮੈਂ ਘਰੋਂ ਦੋ ਸਵਾ ਦੋ ਵਜੇ ਨਿਕਲਦੀ ਹਾਂ। ਅੱਜ ਕੱਲ੍ਹ ਕਿਵਾੜ ਖੁੱਲ੍ਹਣ 'ਤੇ ਜਾਣਾ ਹੁੰਦਾ ਨਾ, ਅੱਜ ਕੱਲ੍ਹ ਕਿਵਾੜ ਤਿੰਨ ਵਜੇ ਖੁੱਲ੍ਹਦੇ ਆ। ਮੈਂ ਘਰੋਂ ਫਿਰ ਸਵਾ ਕੁ ਦੋ ਵਜੇ ਨਿਕਲਦੀ ਹਾਂ ਅਤੇ ਜਾ ਕੇ ਪਹਿਲੇ ਉੱਥੇ।
ਬੀਬੀ, ਬੜੀ ਧੁੰਦ ਰਹੀ, ਹੁਣ ਬੜੀ ਠੰਡ ਹੈ, ਕੜਾਕੇ ਠੰਡ ਹੈ, ਫਿਰ ਵੀ ਮੁਸ਼ਕਲ ਤਾਂ ਆਉਂਦੀ ਹੋਊ?
ਹਾਂਜੀ ਹਾਂਜੀ। ਮੁਸ਼ਕਿਲ ਕਾਹਦੀ ਹੈ? ਪਾਤਸ਼ਾਹ ਨੇ ਕਾਰਾਂ ਬਖਸ਼ੀਆਂ ਹੋਈਆਂ, ਡਰਾਈਵਰ ਬਖਸ਼ਣ ਲੈ ਜਾਂਦੇ ਆ। ਕਾਹਦੀ ਮੁਸ਼ਕਿਲ? ਉਹਦੀ ਬਖਸ਼ਿਸ਼ ਹੈ, ਉਹਦੀ ਮਿਹਰ ਹੈ। ਇੱਕ ਡਰਾਈਵਰ ਹੈ, ਉਹ ਸਾਡੇ ਘਰ ਹੀ ਸੌਂ ਜਾਂਦਾ, ਸਵੇਰੇ ਰਾਤੀ ਆ ਕੇ ਉਹ ਸਵੇਰੇ ਲੈ ਜਾਂਦਾ ਮੈਨੂੰ ਸਵਾ ਦੋ ਵਜੇ।
ਉੱਨੀ ਸੌ ਪਚਾਸੀ ਤੋਂ ਤੁਸੀਂ ਲਗਾਤਾਰ ਇਹ ਸੇਵਾ ਨਿਭਾ ਰਹੇ ਹੋ, ਕਿੰਨੀ ਕੁ ਖੁਸ਼ੀ ਹੈ ਇਸ ਗੱਲ ਦੀ?
ਬਖਸ਼ਿਸ਼ ਹੈ, ਮਿਹਰ ਹੈ। ਮੇਰੀਆਂ ਅੱਖਾਂ 'ਚ ਆਂਸੂ ਆ ਜਾਂਦੇ ਨੇ ਜਦੋਂ ਉਹ ਮਿਹਰ ਕਰ ਦਿੰਦਾ। ਮੈਂ ਥੋੜ੍ਹਾ ਲੈ ਜਾਂਦੀ ਹਾਂ, ਉਹ ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ ਜਿਹੜਾ ਲੈ ਜਾਂਦਾ ਮੈਨੂੰ। ਹੁਣ ਤੱਕ ਲੈ ਜਾਂਦਾ ਹੀ ਪਿਆ ਨਾ, ਮਰਦੇ ਦਮ ਤੱਕ ਲੈ ਜਾਏਗਾ। ਮੇਰੀ ਅਰਦਾਸ ਹੈ, ਬੇਨਤੀ ਹੈ ਗੁਰੂ ਰਾਮਦਾਸ ਦੇ ਅੱਗੇ, ਪਾਤਸ਼ਾਹ ਇਹ ਸੇਵਾ ਤੂੰ ਜਾਂਦੀ ਦੁਨੀਆ ਤੱਕ ਨਿਭਾ ਦੇ।
ਕਦੋਂ ਤੋਂ ਕਰ ਰਹੇ ਸੀ ਲਗਾਤਾਰ?
ਕਿਉਂਕਿ ਗੁਲਦਸਤਿਆਂ ਦੀ ਨਾ ਅਸਲ 'ਚ ਗੱਲ ਇਹ ਹੈ ਵੀ ਫੁੱਲਾਂ ਵਾਸਤੇ ਬੜੇ ਪੈਸੇ ਚਾਹੀਦੇ ਨੇ।
ਇੱਥੇ ਬੀਜਣ ਵਾਸਤੇ ਮਾਲੀ ਚਾਹੀਦਾ, ਖਾਦ ਚਾਹੀਦੀ ਹੈ। ਸਾਨੂੰ ਹੈਲਪ ਕੋਈ ਨਹੀਂ, ਅਸੀਂ ਥੋੜ੍ਹੀ ਬਹੁਤ ਜਿਹੜੀ ਆਪਣੇ ਕੋਲੋਂ ਹੋ ਸਕਦੀ ਹੈ ਕਰੀ ਜਾਂਦੇ ਹਾਂ। ਕੋਈ ਹੈਲਪ ਨਹੀਂ ਹੈ ਇਸ ਲਈ ਸਾਨੂੰ, ਸਿਰਫ ਮਾਲੀ ਨੂੰ ਵੀ ਆਪ ਪੈਸੇ ਦੇ।
ਪਰ ਮੁਸ਼ਕਲਾਂ ਦੇ ਬਾਵਜੂਦ ਸੇਵਾ ਜਾਰੀ ਹੈ।
ਸੇਵਾ ਜਾਰੀ ਹੈ, ਗੁਰੂ ਰਾਮਦਾਸ ਆਪ ਸੇਵਾ ਲੈ ਰਹੇ ਨੇ, ਆਪ ਪਾਤਸ਼ਾਹ ਸੇਵਾ ਲੈ ਰਹੇ ਨੇ।
ਸਿੱਖ ਕੌਮ ਦੇ ਮਹਾਨ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਅਲੌਕਿਕ ਨਗਰ ਕੀਰਤਨ ਸਜਾਇਆ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਅਰਦਾਸ ਉਪਰੰਤ ਇਹ ਨਗਰ ਕੀਰਤਨ ਖਾਲਸਾਈ ਜਾਹੋ ਜਲਾਲ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਇਆ ਅਤੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਹੁੰਦਾ ਹੋਇਆ ਦੇਰ ਸ਼ਾਮ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਵਿਖੇ ਪਹੁੰਚ ਕੇ ਸੰਪੂਰਨ ਹੋਇਆ। ਰਸਤੇ ਵਿੱਚ ਸੰਗਤਾਂ ਵੱਲੋਂ ਥਾਂ-ਥਾਂ ਤੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ।
ਸਿੱਖ ਕੌਮ ਦੇ ਮਹਾਨ ਜਰਨੈਲ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਸਜਾਇਆ ਗਿਆ, ਜਿਸ ਦੀ ਆਰੰਭਤਾ ਅਰਦਾਸ ਦੇ ਨਾਲ ਹੋਈ। ਇਸ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਨੇ ਪੰਜ ਪਿਆਰੇ ਸਾਹਿਬਾਨ, ਨਿਸ਼ਾਨਚੀ ਅਤੇ ਨਗਾਰਚੀ ਸਿੰਘਾਂ ਨੂੰ ਸਰਪਾਓ ਦੇ ਕੇ ਨਿਵਾਜਿਆ। ਆਰੰਭਤਾ ਸਮੇਂ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਲੁਧਿਆਣਾ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਸੁਨਹਿਰੀ ਪਾਲਕੀ ਵਿੱਚ ਸ਼ੋਭਿਤ ਕੀਤਾ ਅਤੇ ਨਗਰ ਕੀਰਤਨ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠ ਚੌਰ ਸਾਹਿਬ ਦੀ ਸੇਵਾ ਨਿਭਾਈ। ਨਗਰ ਕੀਰਤਨ ਵਿੱਚ ਜਿੱਥੇ ਗੱਤਕਾ ਅਤੇ ਬੈਂਡ ਪਾਰਟੀਆਂ ਭਰਵੀਂ ਸ਼ਮੂਲੀਅਤ ਕਰ ਰਹੀਆਂ ਸਨ, ਉੱਥੇ ਹੀ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਸੰਗਤ ਦੇ ਲਈ ਵੱਖ-ਵੱਖ ਪ੍ਰਕਾਰ ਦੇ ਲੰਗਰ ਵੀ ਲਗਾਏ ਹੋਏ ਸਨ।
ਬਾਬਾ ਜੀ ਦਾ ਜਨਮ ਪਹੂ ਪਿੰਡ ਵਿੱਚ ਹੋਇਆ ਸੋਲਾਂ ਸੌ ਬਿਆਸੀ ਦੇ ਵਿੱਚ। ਸਤਾਰਾਂ ਸੌ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਰਨ ਵਿੱਚ ਆਏ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਪੰਜ ਪਿਆਰਿਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਪ ਸ਼ਾਮਲ ਹੋਏ। ਬਾਬਾ ਜੀ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਪਾਤਰ ਬਣੇ। ਮਾਤਾ ਪਿਤਾ ਵਾਪਸ ਚਲੇ ਗਏ, ਉਹ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਰਹੇ। ਇੱਥੇ ਜਿੱਥੇ ਗੁਰਬਾਣੀ ਦੀ ਸਿੱਖਿਆ, ਘੋੜਸਵਾਰੀ, ਸ਼ਸਤਰ, ਇਹ ਸਾਰੀ ਸਿੱਖਿਆ ਇੱਥੇ ਸਿੱਖੀ। ਫਿਰ ਸਗਲ ਗ੍ਰਿਹਸਤ ਮੈਂ ਧਰਮ ਪ੍ਰਧਾਨ ਬਾਰੇ, ਗ੍ਰਿਹਸਤ ਮੈਂ ਧਰਮ ਪ੍ਰਧਾਨ ਜਿਹੜਾ ਹੈ, ਇਹਨੂੰ ਮੁੱਖ ਰੱਖ ਕੇ ਬਾਬਾ ਜੀ ਆਪਣੇ ਪਿੰਡ ਆ ਗਏ। ਇੱਥੋਂ ਜਦੋਂ ਪਤਾ ਲੱਗਾ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਛੱਡ ਦਿੱਤਾ ਤੇ ਸਤਿਗੁਰੂ ਮਹਾਰਾਜ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਗਏ ਨੇ। ਉੱਥੇ ਬਾਬਾ ਜੀ ਸਤਿਗੁਰੂ ਜੀ ਮਹਾਰਾਜ ਨੂੰ ਮਿਲੇ। ਭਾਈ ਮਨੀ ਸਿੰਘ ਮਾਤਾਵਾਂ ਦੇ ਨਾਲ ਦਮਦਮਾ ਸਾਹਿਬ ਆ ਗਏ। ਇੱਥੇ ਸਤਿਗੁਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਿਹੜਾ ਹੈ ਪੋਥੀ ਪਰਮੇਸ਼ਰ ਕਾ ਥਾਨ, ਇਹਨੂੰ ਸੰਪੂਰਨ ਕੀਤਾ ਤੇ ਨਾਲ ਹੀ ਭਾਈ ਮਨੀ ਸਿੰਘ ਨੂੰ ਲਿਖਣ ਦੀ ਸੇਵਾ ਮਿਲੀ। ਭਾ ਬਾਬਾ ਦੀਪ ਸਿੰਘ ਸ਼ਾਹੀ ਅਤੇ ਕਲਮਾਂ ਦੀ ਸੇਵਾ ਕਰਦੇ ਰਹੇ। ਉਸ ਤੋਂ ਉਪਰੰਤ ਸਤਿਗੁਰੂ ਨੰਦੇੜ ਸਾਹਿਬ ਦੀ ਪਾਵਨ ਧਰਤੀ ਵੱਲ ਚਲੇ ਗਏ। ਬਾਬਾ ਦੀਪ ਸਿੰਘ ਜੀ ਇੱਥੇ ਰਹੇ, ਭਾਈ ਮਨੀ ਸਿੰਘ ਜੀ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਆ ਗਏ।
ਚਾਰ ਸਰੂਪ ਜਿੱਥੇ ਆਪਣੇ ਹੱਥ ਵਿੱਚ ਕਲਮ ਫੜ ਕੇ ਬਾਬਾ ਜੀ ਨੇ ਲਿਖੇ। ਬੰਦਾ ਸਿੰਘ ਬਹਾਦਰ ਨੇ ਜਦੋਂ ਸੂਬਾ ਸਰਹੰਦ ਦੇ ਨਾਲ ਮੁਕਾਬਲਾ ਕੀਤਾ, ਸਰਹੰਦ ਫਤਿਹ ਕੀਤੀ, ਇਹਨਾਂ ਲੜਾਈਆਂ ਵਿੱਚ ਬਾਬਾ ਜੀ ਸ਼ਾਮਲ ਹੁੰਦੇ ਰਹੇ। ਚਾਰ ਸਰੂਪ ਲਿਖ ਕੇ ਚਾਰ ਤਖਤਾਂ ਤੇ ਭੇਜੇ। ਬਾਬਾ ਜੀ ਬਾਣੀ ਤੇ ਬਾਣੀ ਨਾਲ ਜੁੜੇ ਰਹੇ, ਸਾਨੂੰ ਪ੍ਰੇਰਨਾ ਕਰਦੇ ਨੇ।
ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਹੈ। ਸਮੁੱਚੇ ਅੰਮ੍ਰਿਤਸਰ ਦੇ ਵਾਸੀਆਂ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਉਪਰਾਲਾ ਕਰਕੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗ ਛਤਰ ਛਾਇਆ ਥੱਲੇ ਇੱਕ ਬਹੁਤ ਵੱਡਾ ਨਗਰ ਕੀਰਤਨ ਨਿਕਲ ਰਿਹਾ, ਜਿਹੜਾ ਸਮੁੱਚੇ ਸ਼ਹਿਰ ਦੇ ਵਿੱਚ ਦੀ ਹੁੰਦਾ ਹੋਇਆ ਸ਼ਾਮ ਨੂੰ ਬਾਬਾ ਦੀਪ ਸਿੰਘ ਦੇ ਪਵਿੱਤਰ ਸਥਾਨ ਦੇ ਉੱਤੇ ਪਹੁੰਚੇਗਾ। ਮੈਂ ਇਸ ਦਿਨ ਦੇ ਉੱਤੇ ਬੇਨਤੀ ਕਰਨੀ ਚਾਹੁੰਦਾ ਕਿ ਆਓ ਸਰ, ਬਾਬਾ ਦੀਪ ਸਿੰਘ ਦੇ ਜਨਮ ਦੇ ਉੱਤੇ ਆਪਾਂ ਉਹਨਾਂ ਦੇ ਜੀਵਨ ਦੇ ਉੱਤੇ ਪ੍ਰੇਰਨਾ ਲੈ ਕਰਕੇ ਗੁਰਬਾਣੀ ਦੇ ਨਾਲ ਜੁੜੀਏ ਔਰ ਗੁਰਬਾਣੀ ਦੇ ਨਾਲ ਜੁੜ ਕੇ ਆਪਣੇ ਬੱਚਿਆਂ ਨੂੰ ਅੰਮ੍ਰਿਤਧਾਰੀ ਬਣਾਈਏ, ਗੁਰਸਿੱਖੀ ਦੇ ਨਾਲ ਜੋੜੀਏ। ਔਰ ਜਿਹੜਾ ਭਿਆਨਕ ਸਮਾਂ ਆ ਰਿਹਾ ਹੈਗਾ, ਇਹਦੇ ਵਿੱਚ ਜਿਹੜੀਆਂ ਚੁਣੌਤੀਆਂ ਨੇ ਸਿੱਖ ਪੰਥ ਦੇ ਸਾਹਮਣੇ, ਉਹਨਾਂ ਨੂੰ ਸਾਰੇ ਇਕੱਠੇ ਹੋ ਕਰਕੇ, ਸਿੱਖ ਪੰਥ ਇਕੱਠਾ ਹੋ ਕਰਕੇ ਇਹਨਾਂ ਨੂੰ ਜਿਹੜੀਆਂ ਚੁਣੌਤੀਆਂ ਨੂੰ ਆਪਾਂ ਸਰ ਕਰ ਸਕੀਏ।
ਸਾਨੂੰ ਮਤਲਬ ਮੌਕਾ ਮਿਲਿਆ ਹੈ ਸੇਵਾ ਕਰਨ ਦਾ। ਅਸੀਂ ਮੈਂ ਫਸਟ ਟਾਈਮ ਆਈ ਹਾਂ ਮੌਕਾ ਕਰਨ ਸੇਵਾ ਕਰਨ।
ਸਾਨੂੰ ਬਾਬਾ ਦੀਪ ਸਿੰਘ ਜੀ ਦੀ ਬਹੁਤ ਖੁਸ਼ੀ ਹੈ। ਜੀਰੋ ਬਾਬਾ ਜੀ ਦਾ ਨਗਰ ਕੀਰਤਨ ਨਿਕਲਦਾ ਹੈ, ਰਾਤ ਨੂੰ ਮਨ ਖੁਸ਼ ਹੋ ਜਾਂਦਾ। ਸੇਵਾ ਅਸੀਂ ਸਵੇਰੇ ਸੇਵਾ ਕਰਨ ਜਾਣੀ ਹੈ, ਦਿਲੋਂ ਅੰਦਰੋਂ ਆਵਾਜ਼ ਆਉਂਦੀ ਹੈ, ਬਾਬਾ ਦੀਪ ਸਿੰਘ ਜੀ ਦੇ ਅਸੀਂ ਦਰਸ਼ਨ ਕਰਨ ਜਾਣੇ ਹੈ।
ਦੁਨੀਆ ਭਰ ਵਿੱਚ ਵਸਦੀ ਨਾਨਕ ਨਾਮ ਲੇਵਾ ਸੰਗਤ ਵੱਲੋਂ ਬਹੁਤ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਸੰਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਵਿਖੇ ਅਨੇਕਾਂ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਗਿਆ। ਇਸ ਸੰਬੰਧ ਵਿੱਚ ਸਵੇਰੇ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਦੇਰ ਰਾਤ ਤੱਕ ਧਾਰਮਿਕ ਦੀਵਾਨ ਸਜਾਏ ਗਏ, ਜਿਨ੍ਹਾਂ ਵਿੱਚ ਸਿੱਖ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਅਤੇ ਕਵੀਸ਼ਰੀ ਜਥਿਆਂ ਨੇ ਵੱਡੀ ਗਿਣਤੀ ਵਿੱਚ ਆਈਆਂ ਸੰਗਤਾਂ ਨੂੰ ਗੁਰਬਾਣੀ ਕੀਰਤਨ ਨਾਲ ਨਿਹਾਲ ਕੀਤਾ। ਆਓ ਦੇਖਦੇ ਹਾਂ ਖਾਸ ਰਿਪੋਰਟ।
ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬਹੁਤ ਸ਼ਰਧਾ ਅਤੇ ਉਤਸ਼ਾਹਪੂਰਵਕ ਮਨਾਇਆ ਗਿਆ। ਇਸ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਵਿਖੇ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਸਵੇਰੇ ਨੌ ਵਜੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਵਿਸ਼ੇਸ਼ ਧਾਰਮਿਕ ਦੀਵਾਨ ਸਜਾਏ ਗਏ, ਜਿਨ੍ਹਾਂ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਅਤੇ ਕਵੀਸ਼ਰੀ ਜਥਿਆਂ ਨੇ ਸੰਗਤ ਨੂੰ ਨਿਹਾਲ ਕੀਤਾ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਤੇ ਜਨ ਆਵਨ ਕਾ ਹੀ ਸੁਆਉ, ਜਨ ਕੇ ਸੰਗ ਚਿਤ ਆਵੇ ਨਾਉ ਆਉ। ਕੌਮ ਦੇ ਮਹਾਨ ਜਰਨੈਲ ਤੇ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ ਅੱਜ ਬਾਬਾ ਜੀ ਦੇ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਰਬੱਤ ਸੰਗਤਾਂ ਵੱਲੋਂ ਬੜੇ ਪਿਆਰ ਦੇ ਨਾਲ, ਬੜੀ ਭਾਵਨਾ ਦੇ ਨਾਲ ਤੇ ਸ਼ਰਧਾ ਉਤਸ਼ਾਹ ਦੇ ਨਾਲ ਜਿਹੜੀਆਂ ਸੰਗਤਾਂ ਨੇ ਉਹ ਅੱਜ ਮਨਾ ਰਹੀਆਂ ਨੇ।
ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਦੀ ਗਿਣਤੀ ਜਿਹੜੀ ਆ ਬਹੁਤ ਭਾਰੀ ਆ ਤੇ ਬੜੇ ਦੀਵਾਨ ਸਜੇ ਨੇ ਤੇ ਦੀਵਾਨਾਂ ਦੇ ਵਿੱਚ ਵੀ ਸੰਗਤਾਂ ਬੈਠ ਕੇ ਹਾਜ਼ਰੀ ਭਰ ਕੇ ਤੇ ਬਾਬਾ ਜੀ ਦੇ ਜਨਮ ਦਿਹਾੜੇ ਦਾ ਆਨੰਦ ਮਾਣਨ ਡਈਆਂ ਨੇ। ਸ਼ਹੀਦਾਂ ਦੇ ਆਸ-ਪਾਸ ਸ਼ਹਿਰੀ ਪ੍ਰੇਮੀਆਂ ਵੱਲੋਂ, ਬਾਬਾ ਜੀ ਦੇ ਭਗਤਾਂ ਵੱਲੋਂ ਕਈ ਤਰ੍ਹਾਂ ਦੇ ਲੰਗਰ ਲਾ ਕੇ, ਹਾਂਜੀ ਆ ਮਠਿਆਈਆਂ ਦੇ ਲੰਗਰ ਲਾ ਕੇ, ਕੁਲਚਿਆਂ ਦੇ ਲੰਗਰ ਲਾ ਕੇ, ਪੇਸਟੀਆਂ ਦੇ ਲੰਗਰ ਲਾ ਕੇ, ਜਲੇਬੀਆਂ ਦੇ ਲੰਗਰ ਲਾ ਕੇ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾ ਕੇ ਬਾਬਾ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ ਤੇ ਸੰਗਤਾਂ ਵੀ ਜਿਹੜੀਆਂ ਨੇ ਬੜਾ ਦਰਸ਼ਨ ਕਰਕੇ, ਕੀਰਤਨ ਕਥਾ ਦੀਵਾਨ ਸਰਵਣ ਕਰਕੇ ਤੇ ਆਨੰਦ ਮਾਣ ਰਹੀਆਂ ਨੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਨੇ ਧਰਮ ਵਾਸਤੇ, ਕੌਮ ਵਾਸਤੇ ਆਪਣਾ ਸਿਰ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਭੇਟ ਕੀਤਾ, ਸਿਰ ਦੀ ਭੇਟਾ ਕੀਤੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸਾਰੀ ਕੌਮ ਦੀ ਸੇਵਾ ਬਾਣੀ ਦੇ ਪ੍ਰਚਾਰ ਪ੍ਰਸਾਰ ਦੁਆਰਾ ਕੀਤੀ, ਜਿਨ੍ਹਾਂ ਨੇ ਬਹੁਤ ਸਾਰੀ ਸੇਵਾ ਲਿਖਤੀ ਰੂਪ ਵਿੱਚ, ਜਿਨ੍ਹਾਂ ਦੀ ਲਿਖਾਈ ਬੜੀ ਖੂਬਸੂਰਤ ਸੀਗੀ ਤੇ ਖੂਬਸੂਰਤ ਲਿਖਾਈ ਨਾਲ ਚਾਰ ਪਾਵਨ ਸਰੂਪ ਜੋ ਲਿਖ ਕੇ ਸਾਨੂੰ ਬਖਸ਼ਿਸ਼ ਕੀਤੇ, ਜੋ ਚਾਰ ਤਖਤ ਸਾਹਿਬਾਨ ਤੇ ਸੁਭਾਇਮਾਨ ਨੇ, ਇੱਕ ਅਰਬੀ ਭਾਸ਼ਾ ਵਿੱਚ ਵੀ ਲਿਖਿਆ। ਮੈਂ ਇਹ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਬਾਬਾ ਜੀ ਦੇ ਜੀਵਨ ਤੋਂ ਇਹ ਪ੍ਰੇਰਨਾ ਮਿਲਦੀ ਕਿ ਉਹਨਾਂ ਨੇ ਅਰਬੀ ਫਾਰਸੀ ਵੀ ਪੜ੍ਹੀ ਸੀਗੀ, ਹੋਰ ਭਾਸ਼ਾਵਾਂ ਦਾ ਗਿਆਨ ਵੀ ਰੱਖਿਆ ਸੀ, ਲੇਕਿਨ ਆਪਣੀ ਮਾਤ ਭਾਸ਼ਾ ਵਿੱਚ ਵੀ, ਗੁਰਮੁਖੀ ਭਾਸ਼ਾ ਵਿੱਚ ਵੀ ਇੰਨੀ ਮੁਹਾਰਤ ਹਾਸਲ ਕੀਤੀ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਲਿਖੇ ਔਰ ਇੱਥੋਂ ਤੱਕ ਕਿ ਆਪਣਾ ਜੀਵਨ ਵੀ ਗੁਰਬਾਣੀ ਅਨੁਸਾਰ ਢਾਲਿਆ। ਤੇ ਅੱਜ ਲੋੜ ਆ ਬੱਚਿਆਂ ਨੂੰ ਚੰਗੇ ਆਪਣੀ ਗੁਰਮੁਖੀ ਭਾਸ਼ਾ ਨਾਲ ਜੁੜਨ ਦੀ, ਗੁਰੂ ਕੇ ਸ਼ਬਦ ਨਾਲ ਜੁੜਨ ਦੀ, ਗੁਰੂ ਕੇ ਸਿਧਾਂਤ ਨਾਲ ਜੁੜਨ ਦੀ, ਕਿਉਂਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਵੱਡੀਆਂ ਵੱਡੀਆਂ ਡਿਗਰੀਆਂ ਸਾਇੰਸ, ਹੋਰ ਮੈਥ ਦੀਆਂ ਜਾਂ ਹੋਰ ਇੰਜੀਨੀਅਰ ਬਣਾ ਲਿਆ, ਲੇਕਿਨ ਜੇ ਚੰਗੇ ਇਨਸਾਨ ਨਾ ਬਣਾਇਆ ਤਾਂ ਉਹ ਡਿਗਰੀਆਂ ਕਿਸੇ ਕੰਮ ਨਹੀਂ ਆ।
ਅੱਜ ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਕਰੋੜਾਂ ਵਧਾਈਆਂ ਦਿੰਦਾ ਹਾਂ। ਅਸੀਂ ਹਰ ਸਾਲ ਅਮਰੀਕਾ ਤੋਂ ਬਾਬਾ ਜੀ ਦੇ ਜਨਮ ਦਿਨ ਤੇ ਆਉਂਦੇ ਹਾਂ। ਪਿੱਛੇ ਦੋ ਤਿੰਨ ਸਾਲ ਕੋਵਿਡ ਕਰਕੇ ਆ ਨਹੀਂ ਸਕੇ ਔਰ ਮਨ ਵਿੱਚ ਬੜੀ ਤਮੰਨਾ ਸੀ ਕਿ ਫਟਾਫਟ ਪਹੁੰਚੀਏ, ਪਰ ਬਾਬਾ ਜੀ ਸਾਡੇ ਹਰ ਕਣ ਸਾਡੇ ਹਿਰਦੇ ਵਿੱਚ ਰਹਿੰਦੇ, ਹਰ ਪਲ, ਹਰ ਮੂਮੈਂਟ। ਅਸੀਂ ਬਾਬਾ ਜੀ ਨੂੰ ਕਦੇ ਨਹੀਂ ਵਿਛੋੜਦੇ।
ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਹੈ। ਉਹਨਾਂ ਦੇ ਸੰਬੰਧ ਵਿੱਚ ਅਸੀਂ ਇੱਥੇ ਮੱਥਾ ਟੇਕਣ ਵਾਸਤੇ ਆਏ ਹੋਏ ਹਾਂ, ਦਰਸ਼ਨ ਕਰਨ ਵਾਸਤੇ ਆਏ ਹਾਂ। ਮੱਥਾ ਟੇਕ ਕੇ ਦਰਸ਼ਨ ਕਰਕੇ ਬਹੁਤ ਵਧੀਆ ਲੱਗਾ ਹੈ। ਅਰਦਾਸ ਸਰਬੱਤ ਦੇ ਭਲੇ ਵਾਸਤੇ ਕੀਤੀ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੀਤੀ ਹੈ ਜੀ, ਕਿ ਜੋ ਸਾਡੇ ਬੰਦੀ ਸਿੰਘ ਨੇ ਉਹ ਰਿਹਾ ਹੋ ਜਾਣ। ਸੱਚੇ ਪਾਤਸ਼ਾਹ ਵਾਹਿਗੁਰੂ ਜਨਮ ਦਿਹਾੜੇ ਉੱਤੇ ਸਾਡੇ ਸਾਰੇ ਸਿੰਘ ਜੋ ਇੰਨੇ ਚਿਰ ਤੋਂ ਅਰਦਾਸਾਂ ਜੇਲ੍ਹਾਂ ਕੱਟ ਰਹੇ ਨੇ, ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਭੂ ਨਾ ਛੱਡੇ ਖੇਤ। ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਦਾ ਅੱਜ ਬੜੀ ਸ਼ਰਧਾ ਤੇ ਭਾਵਨਾ ਨਾਲ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਬੜੀ ਸ਼ਰਧਾ ਭਾਵਨਾ ਨਾਲ ਸ਼ੁਭ ਦਿਹਾੜਾ, ਬਾਬਾ ਜੀ ਦਾ ਜਨਮ ਦਿਹਾੜਾ ਸ਼ੁਭ ਸੰਗਤਾਂ ਮਨਾ ਰਹੇ ਉਹਨਾਂ ਨੂੰ, ਜਿਹੜਾ ਅਨੇਕਾਂ ਪ੍ਰਕਾਰ ਦੇ ਲੰਗਰ, ਮਠਿਆਈਆਂ, ਦੇਸੀ ਘਿਓ ਦੇ ਪਕੌੜੇ, ਕਿਤੇ ਕੜੀ ਚੌਲ, ਵੇਖੋ ਆ ਕੇ ਨਜ਼ਾਰਿਆਂ 'ਚ।
ਬਸੰਤ ਪੰਚਮੀ ਦਾ ਪਾਵਨ ਦਿਹਾੜਾ ਦੇਸ਼ ਭਰ ਵਿੱਚ ਬਹੁਤ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ, ਪਰ ਇਸ ਸੰਬੰਧ ਵਿੱਚ ਅੰਮ੍ਰਿਤਸਰ ਦੇ ਇਤਿਹਾਸਿਕ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਖਾਸੀਆਂ ਰੌਣਕਾਂ ਦੇਖਣ ਨੂੰ ਮਿਲੀਆਂ। ਦੇਸ਼ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ 'ਚ ਪਹੁੰਚੀਆਂ ਸੰਗਤਾਂ ਨੇ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਘਰ ਦਾ ਅਸ਼ੀਰਵਾਦ ਲਿਆ ਅਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਬਾਹਰ ਖੁੱਲ੍ਹੇ ਮੈਦਾਨ ਵਿੱਚ ਪਤੰਗਬਾਜ਼ੀ ਕਰਕੇ ਬਸੰਤ ਪੰਚਮੀ ਦੀ ਖੁਸ਼ੀ ਮਨਾਈ।
ਬਸੰਤ ਪੰਚਮੀ ਦਾ ਦਿਹਾੜਾ ਦੇਸ਼ ਭਰ ਵਿੱਚ ਬਹੁਤ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ, ਪਰ ਅੰਮ੍ਰਿਤਸਰ ਦੇ ਇਤਿਹਾਸਕ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਇਸ ਦਿਹਾੜੇ ਮੌਕੇ ਖਾਸੀਆਂ ਰੌਣਕਾਂ ਵੇਖਣ ਨੂੰ ਮਿਲੀਆਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਸੰਤ ਪੰਚਮੀ ਮੌਕੇ ਜੋੜ ਮੇਲੇ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚ ਕੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਕੇ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ। ਪੰਚਮ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਘਰ ਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਜਨਮ ਦੀ ਖੁਸ਼ੀ ਵਿੱਚ ਇਸ ਸਥਾਨ ਤੇ ਛੇ ਹਟਾਂ ਵਾਲਾ ਖੂਹ ਲਗਵਾਇਆ ਸੀ। ਉਸ ਦਿਨ ਤੋਂ ਲੈ ਕੇ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਇੱਥੇ ਜੋੜ ਮੇਲੇ ਦਾ ਆਯੋਜਨ ਕੀਤਾ ਜਾਂਦਾ ਹੈ।
ਧੰਨ ਧੰਨ ਗੁਰੂ ਪੰਚਮ ਪਾਤਸ਼ਾਹ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਸਥਾਨ ਦੇ ਉੱਤੇ ਛੇ ਹਲਟ ਲਾਏ। ਧੰਨ ਧੰਨ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਇੱਥੇ ਆਗਮਨ ਗੁਰੂ ਕੀ ਵਡਾਲੀ ਸਾਹਿਬ ਜਦੋਂ ਹੋਇਆ ਤੇ ਉਦੋਂ ਇੱਥੇ ਉਹਨਾਂ ਦੇ ਆਗਮਨ ਦੀ ਖੁਸ਼ੀ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਨੇ ਛੇਹਰਟਾ ਇੱਥੇ ਛੇ ਹਲਟ ਲਾ ਕੇ ਇਸ ਦਾ ਨਾਂ ਛੇਹਰਟਾ ਰੱਖਿਆ, ਜਿੱਥੇ ਉਦੋਂ ਤੋਂ ਲੈ ਕੇ ਅੱਜ ਤੱਕ ਤੇ ਪੰਚਮ ਪਾਤਸ਼ਾਹ ਨੇ ਪੁੱਤਰਾਂ ਦੇ ਦਾਨੀ ਗੁਰੂ ਛੇਵੇਂ ਪਾਤਸ਼ਾਹ ਨੇ ਇੱਥੇ ਵਰ ਵੀ ਦਿੱਤਾ, ਜਿਹੜਾ ਇੱਥੇ ਮਹਾਰਾਜ ਦੇ ਆ ਕੇ ਇਸ਼ਨਾਨ ਕਰੂਗਾ, ਕਾਮਨਾ ਰੱਖ ਕੇ, ਭਾਵਨਾ ਰੱਖ ਕੇ ਆਵੇਗਾ, ਤੇ ਉਹਨੂੰ ਪੁੱਤਰਾਂ ਦੀਆਂ ਦਾਤਾਂ ਇੱਥੇ ਬਖਸ਼ਿਸ਼ ਹੋਣਗੀਆਂ। ਸੋ ਇੱਥੇ ਬਹੁਤ ਹੀ ਵੱਧ ਚੜ੍ਹ ਕੇ ਹਰ ਸਾਲ ਜਿੱਦਾਂ ਜਦੋਂ ਬਸੰਤ ਰੁੱਤ ਸ਼ੁਰੂ ਹੁੰਦੀ ਆ ਤੇ ਇਹ ਜਿਹੜਾ ਬਸੰਤ ਦਾ ਤਿਉਹਾਰ ਆ, ਦੂਰੋਂ ਨੇੜੋਂ ਇਲਾਕਿਆਂ 'ਚੋਂ ਵੱਡੇ ਪੱਧਰ 'ਤੇ ਸੰਗਤਾਂ ਆ ਗਏ ਤੇ ਇਸ ਤਿਉਹਾਰ ਨੂੰ ਬੜੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ, ਅਕੀਦੇ ਦੇ ਨਾਲ, ਅਕੀਦਤ ਦੇ ਨਾਲ, ਬੜੀ ਭਾਵਨਾ ਨਾਲ ਇੱਥੇ ਮਨਾਉਂਦੀਆਂ।
ਬਸੰਤ ਪੰਚਮੀ ਦੇ ਬਹੁਤ ਹੀ ਇੱਥੇ ਜ਼ਬਰਦਸਤ ਰੌਣਕ ਲੱਗਦੀ ਹੈ ਜੀ। ਹਰ ਸਾਲ ਦੀ ਤਰ੍ਹਾਂ ਇਸ, ਇਸ ਸਾਲ ਵੀ ਬਹੁਤ ਜ਼ਬਰਦਸਤ ਰੌਣਕ ਹੈ ਔਰ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਦਾ ਪਿਆ ਹੈ ਕਿ ਦੂਰੋਂ ਦੂਰੋਂ, ਨੇੜਿਓਂ, ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਬਹੁਤ ਹੀ ਜ਼ਬਰਦਸਤ ਤਰੀਕੇ ਦੇ ਨਾਲ ਇੱਥੇ ਗੁਰਦੁਆਰਾ ਸਾਹਿਬ ਵਿਖੇ ਬਸੰਤ ਪੰਚਮੀ ਦਾ ਤਿਉਹਾਰ ਮਨਾ ਰਹੀਆਂ ਨੇ।
ਅਸੀਂ ਇਹੀ ਚਾਹੁੰਦੇ ਹਾਂ ਵੀ ਮਹਾਰਾਜ ਆਪਣਾ ਨਾਮ ਦਾਨ ਦੇਵੇ ਤੇ ਤੰਦਰੁਸਤੀ ਦੇਵੇ, ਸਰਬੱਤ ਦਾ ਭਲਾ ਕਰੇ। ਇੱਥੇ ਜਿਨ੍ਹਾਂ ਦੇ ਬੇਟੇ ਬੱਚੇ ਨਹੀਂ ਹੁੰਦੇ, ਉਹਨਾਂ ਦੇ ਮਤਲਬ ਇਸ਼ਨਾਨ, ਪੰਜ ਪੰਚਮੀਆਂ ਇਸ਼ਨਾਨ ਕਰਨ, ਸ਼ਰਧਾ ਨਾਲ ਮੱਥਾ ਟੇਕਣ, ਉਹਨਾਂ ਦੀਆਂ ਕੰਮਾਂ ਪੂਰੀਆਂ ਹੁੰਦੀਆਂ।
ਬੰਦੀ ਸਿੰਘਾਂ ਦੇ ਪਰਿਵਾਰਾਂ ਨੂੰ ਵੀਹ ਵੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਸਨਮਾਨ ਭੱਤਾ ਦੇਣ ਦਾ ਫੈਸਲਾ ਕੀਤਾ ਗਿਆ। ਇਸ ਤੋਂ ਇਲਾਵਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਅੰਤਰਰਾਸ਼ਟਰੀ ਪੱਧਰ ਤੇ ਚੁੱਕਣ ਦੇ ਲਈ ਹੁਣ ਸ਼੍ਰੋਮਣੀ ਕਮੇਟੀ ਯੂ ਐਨ ਓ ਜਾਂ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਤੱਕ ਪਹੁੰਚ ਕਰੇਗੀ। ਇਸ ਤੋਂ ਇਲਾਵਾ ਅੰਤਰਿਮ ਕਮੇਟੀ ਦੀ ਇਸ ਅਹਿਮ ਬੈਠਕ ਵਿੱਚ ਅਨੇਕਾਂ ਮਹੱਤਵਪੂਰਨ ਫੈਸਲੇ ਲਏ ਗਏ। ਆਓ ਦੇਖਦੇ ਹਾਂ ਸਾਡੀ ਖਾਸ ਰਿਪੋਰਟ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲੰਮੇ ਸਮੇਂ ਤੋਂ ਦੇਸ਼ ਦੀਆਂ ਜੇਲ੍ਹਾਂ ਵਿੱਚ ਬੰਦ ਨੌ ਸਿੱਖਾਂ ਨੂੰ ਸਨਮਾਨ ਭੱਤੇ ਵਜੋਂ ਹਰ ਮਹੀਨੇ ਵੀਹ ਵੀਹ ਹਜ਼ਾਰ ਰੁਪਏ ਦੇਣ ਦਾ ਫੈਸਲਾ ਕੀਤਾ ਹੈ। ਇਸ ਦੇ ਨਾਲ ਹੀ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਸੰਬੰਧੀ ਯੂ ਐਨ ਓ ਅਤੇ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਤੱਕ ਪਹੁੰਚ ਵੀ ਕੀਤੀ ਜਾਵੇਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿਖੇ ਹੋਈ ਅੰਤਰਿਮ ਕਮੇਟੀ ਦੀ ਇਕੱਤਰਤਾ ਮਗਰੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਦੱਸਿਆ।
ਦੇਖੋ, ਸਿੱਖ ਪੰਥ ਦੇ ਵਿੱਚ ਸੋਲਾਂ ਸੌ ਨੜਿਨਵੇਂ ਦਾ ਜਿਹੜਾ ਬੜਾ ਵਰ੍ਹਾ ਸੀਗਾ, ਉਹ ਗੁਰੂ ਸਾਹਿਬ ਜੀ ਨੇ ਪੰਜਾਂ ਦੀ ਚੋਣ ਕਰਕੇ ਖਾਲਸਾ ਪੰਥ ਨੂੰ ਆਦੇਸ਼ ਕੀਤਾ। ਉਹ ਪਹਿਲੇ ਪੰਜ ਪਿਆਰੇ ਜਿਨ੍ਹਾਂ ਤੋਂ ਸਤਿਗੁਰੂ ਜੀ ਨੇ ਆਪ ਵੀ ਅੰਮ੍ਰਿਤਪਾਨ ਕੀਤਾ ਤੇ ਉਦੋਂ ਹਜ਼ਾਰਾਂ ਪ੍ਰਾਣੀਆਂ ਨੇ ਅੰਮ੍ਰਿਤ ਵੀ ਛਕਿਆ। ਉਹਨਾਂ ਦੇ ਨਾਂ ਤੇ ਉੱਨੀ ਸੌ ਨੜਿਨਵੇਂ ਦੇ ਵਿੱਚ, ਕਿਉਂਕਿ ਤਿੰਨ ਸੌ ਸਾਲਾ ਸ਼ਤਾਬਦੀ ਸੀ ਖਾਲਸੇ ਦੀ, ਖਾਲਸੇ ਦੇ ਜਨਮ ਦਿਹਾੜੇ ਦੀ, ਤੇ ਉਹ ਪੰਜ ਪਿਆਰਿਆਂ ਦੇ ਨਾਂ ਤੇ ਪੰਜ ਜਿਹੜੀਆਂ ਉਹ ਕਲੀਨਿਕ ਪ੍ਰਾਇਮਰੀ ਹੈਲਥ ਸੈਂਟਰ ਜਿਹੜੇ ਆ ਉਹ ਰੱਖੇ ਗਏ ਸੀ। ਉਹ ਪ੍ਰਾਇਮਰੀ ਹੈਲਥ ਸੈਂਟਰ ਦੇ ਇੱਕ ਦਾ ਤਾਂ ਨਾਂ ਹੀ ਮਿਟਾ ਦਿੱਤਾ, ਉਹਦੇ ਥੱਲੇ ਉਹਦੇ ਉਹਦੇ ਥੱਲੇ ਆਮ ਆਦਮੀ ਕਲੀਨਿਕ ਲਿਖ ਦਿੱਤਾ। ਜਿਹੜੇ ਦੂਜੇ ਆ ਉਹਨਾਂ ਦੇ ਨਾਂ ਤਾਂ ਉੱਤੇ ਹੈਗੇ ਆ, ਪਰ ਉਹਦੇ ਥੱਲੇ ਜਿਹੜਾ ਆਪਣਾ ਆਮ ਆਦਮੀ ਕਲੀਨਿਕ ਤੇ ਮਾਨ ਸਾਹਿਬ ਨੇ ਆਪਣੀ ਫੋਟੋ ਲਾਈ ਆ। ਮੈਂ ਸਮਝਦਾ ਇਹ ਗੁਰਮਤਿ ਦੀ ਉਲੰਘਣਾ, ਕਿਉਂਕਿ ਉਹ ਪੰਜ ਪਿਆਰੇ ਮਹਾਨ ਆ। ਇਸ ਸਰਕਾਰ ਦੇ ਕੋਲ ਸਿਆਸੀ ਤਜਰਬੇਕਾਰ ਲੋਕ ਬਹੁਤ ਘੱਟ ਆ, ਤੇ ਖਾਸ ਕਰਕੇ ਕਿਉਂਕਿ ਆਪਾਂ ਪੰਜਾਬ ਦੀ ਧਰਤੀ ਤੇ ਵੱਸਦੇ ਹਾਂ ਤੇ ਪੰਜਾਬ ਦੀ ਧਰਤੀ ਜਿਹੜੀ ਹੈ ਗੁਰਾਂ ਦੀ ਧਰਤੀ ਮੰਨੀ ਜਾਂਦੀ ਆ। ਇਸ ਧਰਤੀ ਤੇ ਬਹੁਤ ਸਾਰੇ ਧਾਰਮਿਕ ਲੋਕ ਵੀ ਬੈਠੇ ਆ। ਇਹ ਮੈਂ ਸਮਝਦਾ ਆ ਇਹਨਾਂ ਨੂੰ ਜਿਸਲੇ ਕੋਈ ਕਾਰਜ ਕਰਦੇ ਆ ਤੇਜ਼ੀ ਦੇ ਵਿੱਚ, ਉਹ ਨਾ ਉਹਦੇ ਬਾਰੇ ਕੋਈ ਸੋਚਦੇ ਆ, ਨਾ ਉਹਦੇ ਬਾਰੇ ਕੋਈ ਪਰਪੱਕਤਾ ਨਾਲ ਫੈਸਲਾ ਲੈਂਦੇ, ਤੇ ਤੇਜ਼ੀ ਤੇਜ਼ੀ ਦੇ ਨਾਲ ਜਿਹੜਾ ਪਹਿਲਾਂ ਬਿਆਨ ਦਿੱਤਾ ਗੋਲਕਾਂ ਵਾਲਾ, ਉਹ ਵੀ ਬੜਾ ਵੱਡਾ ਨਰਾਦਰ ਸੀ, ਕਿਉਂਕਿ ਇਹ ਖਾਲਸੇ ਦੀ ਪਰੰਪਰਾ ਆ ਕਿ ਮਨੁੱਖ ਜਿਹੜੇ ਗੁਰੂ ਕੋਲ ਆਉਂਦਾ ਤੇ ਸਤਿਗੁਰੂ ਜੀ ਤਾਂ ਕੁਝ ਨਹੀਂ ਮੰਗਦੇ, ਉਹ ਆਪਣੀ ਭੇਟਾ ਦਿੰਦਾ, ਆਪਣੇ ਆਪ ਨੂੰ ਬੜਪਨ ਸਮਝਦਾ, ਤੇ ਸਾਰੇ ਕਾਰਜ ਵੀ ਗੁਰੂ ਦੀਆਂ ਗੋਲਕਾਂ ਤੋਂ ਚੱਲਦੇ ਆ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੌ ਦੋ ਸਾਲ ਹੋ ਗਏ, ਇਹਦੇ ਵਿੱਚ ਸਾਰੇ ਮੈਂਬਰ ਆ, ਇਹਨਾਂ ਨੂੰ ਕੋਈ ਤਨਖਾਹਾਂ ਤਾਂ ਲੱਗੀਆਂ ਨਹੀਂ, ਸਾਰੇ ਸੇਵਾਦਾਰ ਆ, ਉਹ ਵੀ ਕਾਹਲੀ ਦੇ ਵਿੱਚ ਫੈਸਲਾ ਦਿੱਤਾ। ਤੇ ਆਹ ਤਾਂ ਮੈਂ ਸਮਝਦਾ ਬਹੁਤ ਵੱਡੀ ਗੱਲ ਕਰ ਦਿੱਤੀ, ਕਿਉਂਕਿ ਇਹਦਾ ਸਾਡਾ ਵਡਮੁੱਲਾ ਪੁਰਾਣਾ ਇਤਿਹਾਸ ਆ। ਜੇ ਇਸ ਪੁਰਾਣੇ ਇਤਿਹਾਸ ਨੂੰ ਅੱਜ ਇਹਨਾਂ ਨੇ ਹਾਸੋਹੀਣੇ ਕਰਕੇ ਤੇਜ਼ੀ ਨਾਲ ਫੈਸਲੇ ਲੈ ਕੇ ਉਹਨਾਂ ਵੱਡੀਆਂ ਸ਼ਖਸੀਅਤਾਂ ਦਾ ਵੀ ਜਿਹੜਾ ਆ ਉਹ ਨਰਾਦਰ ਕੀਤਾ ਆ। ਅਸੀਂ ਅੱਜ ਫੈਸਲਾ ਇਹ ਵੀ ਕੀਤਾ ਕਿ ਅੱਜ ਮੀਡੀਆ ਦੇ ਵਿੱਚ ਦਿੱਤਾ, ਫਿਰ ਇਹਦੇ ਉੱਤੇ ਅਸੀਂ ਰਿਪਰੈਜ਼ੈਂਟੇਸ਼ਨ ਵੀ ਆਪਣੀ ਦਿਆਂਗੇ।
ਚਿੱਠੀ ਵੀ ਪਾਵਾਂਗੇ, ਮਿਲੂਗਾ ਵੀ ਸਾਡਾ ਡੈਪੂਟੇਸ਼ਨ, ਕਿਉਂਕਿ ਅਸੀਂ ਹੋਰ ਵੀ ਇੱਕ ਦੋ ਚਾਰ ਮੁੱਦੇ, ਮੈਂ ਤਾਂ ਨਹੀਂ ਜਾਊਂਗਾ, ਸਾਡਾ ਡੈਪੂਟੇਸ਼ਨ ਜਾਊਗਾ। ਉਹ ਤੋਂ ਬਾਅਦ ਫਿਰ ਦੇਖਾਂਗੇ ਜੇ ਇੰਨਾ ਹੋਣ ਦੇ ਬਾਵਜੂਦ ਵੀ ਕੋਈ ਨਹੀਂ ਐਕਸ਼ਨ ਹੁੰਦਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਨੇ ਦੱਸਿਆ ਕਿ ਅੰਤਰਿਮ ਕਮੇਟੀ ਨੇ ਕਤਲ ਅਤੇ ਬਲਾਤਕਾਰ ਦੇ ਦੋਸ਼ਾਂ ਵਿੱਚ ਸਜ਼ਾ ਭੁਗਤ ਰਹੇ ਸੌਦਾ ਸਾਧ ਗੁਰਮੀਤ ਰਾਮ ਰਹੀਮ ਨੂੰ ਸਰਕਾਰਾਂ ਵੱਲੋਂ ਦਿੱਤੀ ਜਾ ਰਹੀ ਸਰਪ੍ਰਸਤੀ ਦਾ ਸਖਤ ਨੋਟਿਸ ਲੈਂਦਿਆਂ ਉਸ ਵਿਰੁੱਧ ਹਾਈ ਕੋਰਟ ਵਿੱਚ ਰਿਟ ਪਟੀਸ਼ਨ ਪਾਉਣ ਦਾ ਫੈਸਲਾ ਵੀ ਕੀਤਾ ਹੈ।
ਮੈਂ ਸਮਝਦਾ ਇਹੋ ਹੀ ਸਵਾਲ ਆ ਜਿਹੜਾ ਹਰ ਇੱਕ ਦੇ ਹਿਰਦੇ ਵਿੱਚ ਆ। ਪਹਿਲਾਂ ਤਾਂ ਬਿਲਕਿਸ ਬਾਨੋ ਜਿਹੜੀ, ਜਿਹਦੇ ਵਿਚਾਰੀ ਦੇ ਬੱਚਾ ਵੀ ਛੋਟਾ ਸੀ, ਮਾਰ ਦਿੱਤਾ, ਪੰਜ ਜੀ ਮਾਰ ਦਿੱਤੇ, ਉਹਨੂੰ ਰਿਹਾਈ ਕਰਨੀ, ਉਹਨਾਂ ਨੂੰ ਸਾਰਿਆਂ ਨੂੰ ਪਰਮਾਨੈਂਟ। ਫਿਰ ਰਾਜੀਵ ਗਾਂਧੀ ਵਾਲਿਆਂ ਨੂੰ ਰਿਹਾ ਕਰਨਾ, ਉਹ ਤਾਂ ਵੱਡੇ ਪੱਧਰ ਤੇ ਸੀ। ਤੇ ਆਹ ਜਿਹੜੇ ਇੱਥੇ ਹਰਿਆਣੇ 'ਚ ਬੈਠੇ ਆ, ਇਹਨਾਂ ਨੂੰ ਬਾਰ-ਬਾਰ ਫਿਰ ਮੈਨੂੰ ਤਾਂ ਇੱਕ ਇਹ ਵੀ ਨਹੀਂ ਸਮਝ ਲੱਗਦੀ ਕਿ ਪਿਛਲੀ ਵਾਰੀ ਆਏ ਤਾਂ ਕਹਿ ਤਾ ਜੀ ਮੈਂ ਸੁਨਾਮ 'ਚ ਇੱਕ ਹੋਰ ਚਰਚਾ ਘਰ ਬਣਾਊਂਗਾ, ਵੀ ਆਏ ਪਰੋਲ ਤੇ ਆ ਤਾਂ ਉਹਦਾ ਇੱਕ ਪਰੋਲ ਦਾ ਇੱਕ ਜਾਬਤਾ ਹੁੰਦਾ। ਹੁਣ ਐਤਕੀ ਇੱਕ ਨਵਾਂ ਕਾਰਾ ਕਰ ਦਿੱਤਾ, ਕਿਉਂਕਿ ਸ੍ਰੀ ਸਾਹਿਬ ਤਲਵਾਰ ਵੀ ਆ ਤੇ ਸ੍ਰੀ ਸਾਹਿਬ ਸਨਮਾਨ ਚਿੰਨ੍ਹ ਵੀ। ਤੇ ਸਿੱਖਾਂ ਦੇ ਵਿੱਚ ਇਹਨੂੰ ਆਪਾਂ ਸ੍ਰੀ ਸਾਹਿਬ ਇਸ ਕਰਕੇ ਕਹਿੰਦੇ ਆ, ਸਤਿਗੁਰੂ ਜੀ ਨੇ ਕਿਰਪਾਨ ਭੇਟ, ਜਿਹਨੂੰ ਆਪਾਂ ਸ੍ਰੀ ਸਾਹਿਬ ਜਿਹੜੇ ਪ੍ਰਸ਼ਾਦ ਨੂੰ ਭੋਗ ਲਾਉਂਦੇ ਆ ਤੇ ਉਹ ਅਸੀਂ ਕਹਿੰਦੇ ਦਰ ਪ੍ਰਵਾਨ ਹੋਵੇ, ਤੇ ਜਿਹੜੇ ਸ੍ਰੀ ਸਾਹਿਬ ਉਹ ਭੇਟ ਹੁੰਦੀ ਤੇ ਫਿਰ ਉਹ ਦਰ ਪ੍ਰਵਾਨ ਹੁੰਦੀ ਆ। ਤੇ ਉਹ ਕੇਕ ਕੱਟ ਕੇ ਮੈਂ ਸਮਝਦਾ ਇਹ ਵੀ ਜਜ਼ਬਾਤਾਂ ਨੂੰ ਇੱਕ ਖਿਲਵਾੜ ਕਰਨ ਦੀ ਗੱਲ ਆ, ਜਿਹੜਾ ਨਹੀਂ ਹੋਣਾ ਚਾਹੀਦਾ, ਕਿਉਂਕਿ ਕੋਈ ਐਸੇ ਮੁੱਦੇ ਆ ਜਿਹੜੇ ਸਿੱਖ ਧਰਮ ਦੀਆਂ ਆਪਣੀਆਂ ਪਰੰਪਰਾਵਾਂ ਆ, ਤੇ ਉਹਨਾਂ ਨੂੰ ਵਾਰ-ਵਾਰ ਵਾਰ-ਵਾਰ ਪਰੋਲ ਤੇ ਆ ਕੇ ਉਹਨਾਂ ਨੂੰ ਟੱਚ ਕਰਨਾ ਇਹ ਬੜੀ ਵੱਡੀ ਅਵਗਿਆ ਆ। ਸੋ ਇਹਦੇ ਬਾਰੇ ਵੀ ਅੱਜ ਅਸੀਂ ਫੈਸਲਾ ਕੀਤਾ ਵੀ ਇਹਨੂੰ ਵੀ ਅਸੀਂ ਹੁਣ ਥੋੜ੍ਹੇ ਦਿਨਾਂ 'ਚ ਹੀ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ ਵੀ ਇਹਦਾ ਬਾਰ-ਬਾਰ ਪਰੋਲ ਤੇ ਆ ਕੇ ਫਿਰ ਸਿੱਖਾਂ ਦੇ ਜਜ਼ਬਾਤੀ ਮੁੱਦਿਆਂ ਨੂੰ ਟੱਚ ਕਰਨਾ, ਪਲੱਸ ਪੈਰੋਲ ਤੇ ਆ ਕੇ ਸਰਕਾਰੀ ਤੌਰ ਦੇ ਉੱਤੇ ਫੰਕਸ਼ਨਾਂ ਦੀ ਅਗਵਾਈ ਕਰਨੀ, ਇਹ ਮੈਂ ਸਮਝਦਾ ਵੱਡੀ ਜਿਹੜੀ ਆ ਉਹ ਕਿਸੇ ਨੂੰ ਵੀ ਸੁਹਾਉਂਦੀ ਨਹੀਂ, ਕਿਉਂਕਿ ਉਹਦੇ ਖਿਲਾਫ ਸਭ ਤੋਂ ਵੱਡਾ ਬੇਅਦਬੀ ਦਾ ਮੁੱਦਾ ਜਿਹੜਾ ਉਹ ਖੜ੍ਹਾ।